ਰੱਬ ਚਾਹੁੰਦਾ ਤੇ ਨਾਮ ਜਪਿਆ ਜਾਂਦਾ, ਵਾਹਿਗੁਰੂ ਚਾਹੁੰਦਾ ਤੇ ਗੁਰੂ ਘਰ ਅੱਪੜਿਆ ਜਾਂਦਾ, ਪਰਮਾਤਮਾ ਚਾਹੁੰਦਾ ਤੇ ਆਪਾਂ ਬਾਪੂ ਦੀ ਗੋਦ ਵਿੱਚ ਬਹਿ ਕੇ ਸੰਗਤ ਜੀ ਨਾਮ ਜਪਦੇ ਹਾਂ। ਆਪਣੀ ਕੋਈ ਹਿੰਮਤ, ਆਪਣਾ ਕੋਈ ਉਦਮ ਨਹੀਂ ਹੈ। ਇਹ ਸੱਚ ਕਰਕੇ ਜਾਣਿਓ, ਇਹ ਗੁਰੂ ਗ੍ਰੰਥ ਸਾਹਿਬ ਜੀ ਦੀ ਅਕਾਲ ਪੁਰਖ ਵਾਹਿਗੁਰੂ ਜੀ ਦੀ ਕਿਰਪਾ ਹੈ। ਉਹ ਜਿਹਨੂੰ ਸੱਦਾ ਦਿੰਦਾ, ਜਿਹਨੂੰ ਉਹ ਚਾਹੁੰਦੇ ਪਿਆਰ ਕਰਦੇ, ਉਹੀ ਮਾਈ ਭਾਈ ਗੁਰਮੁਖ ਪਿਆਰੇ ਗੁਰੂ ਗੋਦ ਵਿੱਚ ਪਹੁੰਚਦੇ ਹੈ। ਔਰ ਉਹੀ ਸੱਜਣ ਲਾਈਵ ਸਮਾਗਮ ਦੇ ਵਿੱਚ ਹਾਜ਼ਰੀਆਂ ਭਰਦੇ ਹਨ ਜਿਹਨੂੰ ਉਹ ਚਾਹੁੰਦਾ। ਇਹ ਉਹਨਾਂ ਇਹ ਇੱਕ ਬਹੁਤ ਵੱਡੀ ਵਿਚਾਰ ਹੈ ਕਿ ਗੁਰੂ ਨਾਨਕ ਜੀ ਦੀ ਬਾਂਹ ਫੜਦਾ ਹੈ, ਉਹਨੂੰ ਇਹ ਭਵ ਸਾਗਰ ਤੋਂ ਮਹਾਰਾਜ ਪਾਰ ਆਪੇ ਹੀ ਕਰ ਦਿੰਦੇ ਨੇ। ਉਹ ਜਿਹੜਾ ਨਹੀਂ ਲੱਗਿਆ, ਉਹ ਇੰਨੇ ਦਿਆਲੂ ਨੇ, ਸੰਗਤ ਦੀ ਰੰਗਤ ਆਹਿਸਤਾ ਆਹਿਸਤਾ ਉਹਨਾਂ ਪੁਰਖਾਂ ਨੂੰ ਵੀ ਚੜ੍ਹ ਜਾਂਦੀ ਹੈ। ਰੰਗ ਲਾਗਤ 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 ਹੈ। ਚਾਹੇ ਕੋਈ ਕਦੇ ਸ਼ਰਨ 'ਚ ਨਹੀਂ ਆਇਆ, ਜਿਹਨੇ ਕਦੇ ਜਪ ਤਪ ਨਹੀਂ ਕੀਤਾ, ਅੱਖਾਂ ਨਹੀਂ ਬੰਦ ਕੀਤੀਆਂ, ਜਿਹਨੂੰ ਇਸ ਰਸ ਤੇ ਆਨੰਦ ਦਾ ਅਨੁਭਵ ਨਹੀਂ, ਰੱਬ ਦੇ ਨਾਮ ਦੇ ਵਿੱਚ ਕਿੰਨੀ ਬਰਕਤ ਹੈ, ਵਾਹਿਗੁਰੂ ਦੇ ਸਿਮਰਨ ਦੇ ਵਿੱਚ ਕਿੰਨੀਆਂ ਪਰਮਾਤਮਾ ਦੀਆਂ ਰਹਿਮਤਾਂ ਹੈ। ਖਾਲਸਾ ਜੀ, ਸੰਗਤ ਦੀ ਰੰਗਤ ਉਸ ਪ੍ਰਾਣੀ ਤੇ ਵੀ ਚੜ੍ਹ ਜਾਂਦੀ, ਚਾਹੇ ਉਹ ਕਿੰਨਾ ਅਪਰਾਧੀ ਹੋਵੇ, ਪਾਪੀ ਹੋਵੇ, ਪਰ ਬਾਬੇ ਦੇ ਘਰ ਸਭ ਲਈ ਦਰਵਾਜ਼ੇ ਖੁੱਲ੍ਹੇ ਹੋਏ ਕਰਦੇ। ਗੁਰੂ ਸ਼ਰਨ ਆਇਆਂ ਨੂੰ ਗਲ ਨਾਲ ਲਾਉਂਦਾ, ਉਹਦਾ ਬਿਰਦ ਹੈ।